ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਸਵੇਰ ਦਾ ਟਾਈਮ ਹੈ ਜੀ, ਪੰਜ ਵੱਜ ਚੁੱਕੇ ਨੇਗੇ ਤੇ ਪੰਛੀਆਂ ਦੀ ਚੀਂ ਚੀਂ ਮੈਨੂੰ ਬਾਹਲੀ ਵਧੀਆ ਲੱਗਦੀ ਹੈ ਜੀ। ਚਿੜੀਆਂ ਦੀ ਚਿੜੀਆਂ ਦੀ ਚੀਂ ਚੀਂ ਕਰਦੀਆਂ ਨੇ। ਪੰਜ ਤੋਂ ਥੋੜਾ ਜਿਹਾ ਟਾਈਮ ਉੱਤੇ ਹੋ ਗਿਆ ਤੇ ਬਸ ਦਿਨ ਚੜਨ ਵਾਲਾ ਹੀ ਹੈਗਾ ਤੇ ਆਪਾਂ ਨੇ ਬਹੁਤ ਸਾਰੇ ਕੰਮ ਕਰ ਲਏ ਨੇ। ਤੇ ਇਧਰੋਂ ਮੈਂ ਸਬਜ਼ੀ ਬਣਾਉਣੀ ਆਗੀ, ਸਬਜ਼ੀ ਬਣਾਵਾਂਗੇ ਆਪਾਂ ਭਰਿੰਡੀਆਂ ਦੀ ਅੱਜ। ਤੇ ਹੁਣ ਪਿਆਜ਼ ਕੱਟ ਕੇ ਹਟੀ ਆਂ। ਭਰਿੰਡੀਆਂ ਤਾਂ ਮੈਂ ਬੀਬੀ ਨੇ ਰਾਤ ਕੱਟਤੀਆਂ ਸੀਗੀਆਂ ਤੇ ਹੁਣ ਮੈਂ ਪਿਆਜ਼ ਕੱਟ ਕੇ ਹਟੀ ਆਂ ਜੀ। ਆਟਾ ਗੁੰਨ ਲਿਆ, ਲੱਸੀ ਰੜ- ਦੁੱਧ ਰਿੜਕ ਲਿਆ ਤੇ ਆਟਾ ਗੁੰਨ ਲਿਆ, ਦੁੱਧ ਰਿੜਕ ਲਿਆ, ਚਾਹ ਬਣਾ ਲਈ, ਪੀ ਲਈ। ਸਰਦਾਰ ਜੀ ਖੇਤ ਵਗ ਗਏ ਤੇ ਸਰਦਾਰ ਜੀ ਖੇਤ ਗਏ ਨੇਗੇ। ਇੱਕ ਕਿੱਲਾ ਆਪਣਾ ਮੱਕੀ ਦਾ, ਪੰਜ ਛੇ ਕਿੱਲੇ ਬੀਜਤੇ ਸੀ ਪਰਸੋਂ ਕੱਲ, ਪਰ ਕੱਲ ਦਿਨੇ ਸੀ ਕਿੱਲੇ ਬੀਜਤੇ ਸੀ ਤੇ ਪਰਸੋਂ ਦਿਨੇ ਕੱਲ। ਹੁਣ ਲਾਈਟ ਆਉਂਦੀ ਹੈਗੀ ਹਨੇਰੇ, ਲਾਈਟ ਆਉਂਦੀ ਹੈਗੀ ਚਾਰ ਵਜੇ। ਉਹ ਚਾਰ ਵਜੇ ਦੇ ਖੇਤ ਗਏ ਹੋਏ ਨੇ, ਘੰਟਾ ਹੋ ਗਿਆ ਉਹਨਾਂ ਨੂੰ ਗਏ ਨੂੰ। ਤੇ ਹੁਣ ਬਸ ਮੈਂ ਕਿਹਾ ਚੱਲ ਦਿਨ ਜਿਹਾ ਚੜ੍ਹ ਕੇ ਸਬਜ਼ੀ ਬਣਾ ਲੈਣੇ ਆਂਗੇ, ਤੁਹਾਨੂੰ ਪਤਾ ਹੀ ਹੈ ਹਨਾ, ਆਥਣ ਤੜਕੇ ਕੰਮ ਦਾ ਜ਼ੋਰ ਹੁੰਦਾ, ਦੁਪਹਿਰੇ ਤਾਂ ਅਸੀਂ ਵਿਹਲੇ ਹੀ ਹੁੰਦੇ ਆ। ਹੁਣ ਦੇਖਦੇ ਆਂਗੇ, ਦੋ ਮੰਜੇ ਭਰਨ ਵਾਲੇ ਪਏ ਨੇ ਵੀ ਸੂਤ ਸਾਤ ਲਿਆਉਣੇ ਆਂਗੇ। ਸਰਦਾਰ ਜੀ ਕਹਿੰਦੇ ਨੇ ਹਜੇ ਖੜ ਜਿਓ, ਪੈਸਾ ਆ ਜਾਣ ਤੇ ਪੈਸਾ ਆ ਜਾਣ ਤੇ ਸੂਤ ਲਿਆਉਣਾਗਾ। ਸਾਨੂੰ ਆਏ ਆ ਵੀ ਜੇ ਹੁਣ ਆ ਜੇ ਸੂਤ ਹਨਾ, ਗਰਮੀ ਤੋਂ ਪਹਿਲਾਂ ਮੰਜੇ ਭਰੇ ਜਾਣ, ਦੋ ਟੁੱਟ ਗਏ। ਭਿੰਡੀ ਧੋਣ ਤੋਂ ਕਾਫੀ ਤੇਲ ਭਾਲਦੀਆਂ ਨੇ। ਉਦੋਂ ਜਿੱਦਣ ਮੈਂ ਪਹਿਲਾਂ ਭਰਿੰਡੀਆਂ ਬਣਾਈ ਤੇ ਉਦੋਂ ਮੈਂ ਦੇਸੀ ਘਿਓ 'ਚ ਬਣਾਈਆਂ ਤੇ ਬਹੁਤ ਵਧੀਆ ਬਣੀਆਂ ਤੇ ਦੇਸੀ ਘਿਓ 'ਚ ਭਰਿੰਡੀਆਂ। ਅੱਜ ਮੇਰੇ ਖਿਆਲ ਨਹੀਂ ਆਇਆ। ਚਲੋ ਆਪਾਂ ਦੋ ਮਿੰਟ ਪਹਿਲਾਂ ਇਸੇ ਪਿਆਜ਼ ਭੁੰਨਾਂਗੇ, ਫਿਰ ਬਾਅਦ 'ਚ ਇਹਨਾਂ ਨੂੰ ਭੁੰਨ ਕੇ ਵਿੱਚ ਮਿਕਸ ਹੋ ਜਾਣਗੇ। ਹਜੇ ਮੈਂ ਧਾਰ ਕੱਢਣੀ ਆ, ਜੇ ਬਾਹਰ ਸੁਨੇਹਾ ਛੇੜ ਲੈਣੀ, ਹੁਣ ਰੱਜੀਆਂ ਨਹੀਂ ਹੈਗੀਆਂ। ਮੈਂ ਚਲੋ ਇੰਨੇ ਮੈਂ ਸਬਜ਼ੀ ਬਣਾ ਲੈਣੀ ਆ, ਬਾਰ ਬੂਰ ਸਾਫ਼ ਕਰ ਲੈਣੀ ਆ, ਫਿਰ ਚੋਣੀ ਧਾਰ।
ਬਹੁਤ ਵਧੀਆ ਤੁਸੀਂ ਸਾਡੇ ਹਨਾ ਚੈਨਲ ਨੂੰ ਪਿਆਰ ਦੇ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਵੀਡੀਓ ਦੇਖਦੇ ਹੋ ਹਨਾ, ਲਾਈਕ ਕਰਦੇ ਹੋ, ਕਮੈਂਟ ਕਰਦੇ ਹੋ, ਅੱਗੇ ਸ਼ੇਅਰ ਕਰਦੇ ਹੋ, ਬਹੁਤ ਬਹੁਤ ਧੰਨਵਾਦ ਤੁਹਾਨੂੰ ਤੁਹਾਡਾ ਸਾਰਿਆਂ ਦਾ ਹੀ। ਜੀ ਆਪਣੀ ਸਬਜ਼ੀ ਭੁੱਜੀ ਜਾਂਦੀ ਹੈਗੀ ਤੇ ਸੁਨੇਹਾ ਉੱਠ ਕੇ ਨਾ ਬਾਹਲੇ ਕੰਮ ਹੋ ਜਾਂਦੇ ਨੇ। ਨੇਰੇ ਨੇਰੇ ਨਾ ਇੰਨਾ ਜੀ ਕਰਦਾ ਹੈ ਵੀ ਕੰਮ ਆ ਵੀ ਕਰ ਲਈਏ, ਆ ਵੀ ਕਰ ਲਈਏ। ਨੇ ਬਾਬਾ ਜੀ ਦੀ ਬਾਣੀ ਕੰਨਾਂ 'ਚ ਪੈਂਦੀ ਹੈ, ਨਾ ਬਿਨ ਝੱਟ ਆਪ ਪਾਠ ਕਰ ਲਈਦਾ ਹਨਾ, ਜਾਣੀ ਕਿ ਬਹੁਤ ਹੀ ਕੰਮ ਹੋ ਜਾਂਦੇ ਨੇਗੇ। ਤੇ ਹਜੇ ਅੱਜ ਮੈਂ ਲਾਈਟਾਂ ਲੂਟਾਂ ਇਧਰੋਂ ਬੰਦ ਕਰ ਦਿੱਤੀਆਂ ਨੇ, ਹੁਣ ਏਸੀ ਚੱਲਦਾ ਕਰਕੇ ਨਾ ਅਸੀਂ ਲਾਈਟਾਂ ਘੱਟ ਚਲਾਉਣੇ ਆਂਗੇ ਵੀ ਚੱਲ ਜਿੰਨਾ ਕੁ ਹੋ ਸਕੇ ਆਪਦੇ ਸਾਰੇ ਹੁੰਦਾ ਗਾ ਹਨਾ, ਆਪਦੇ ਸਾਰੇ ਹੁੰਦਾ ਗਾ ਵੀ ਲਾਈਟ ਮਚਾਉਣਾ। ਤੇ ਹੁਣ ਸੁਖਮਨ ਜੋਗਰਾ ਤੇ ਗੁਰਮਨ ਜੋਗਰਾ ਪਾਣੀ ਹੋ ਗਿਆ, ਹੁਣ ਉਹ ਨਹਾਉਣਗੀਆਂ, ਸਾਢੇ ਪੰਜ ਵਜੇ ਉੱਠ ਕੇ ਤਿਆਰ ਹੋਣਗੀਆਂ। ਤੇ ਗੀਜ਼ਰ ਆਪਾਂ ਕਰ ਦੇਣੇ ਬੰਦ ਜੀ। ਤੇ ਜਦੋਂ ਆਪਾਂ ਹਿਸਾਬ ਨਾਲ ਬਿਜਲੀ ਮਚਾਵਾਂਗੇ ਫਿਰ ਆਪਾਂ ਨੂੰ ਹਿਸਾਬ ਨਾਲ ਹੀ ਬਿੱਲ ਆਉਂਦਾ ਗਾ। ਤੇ ਅਸੀਂ ਮੈਂ ਤਾਂ ਬਹੁਤ ਕੰਟਰੋਲ ਕਰ ਰੱਖਿਆ ਗਾ। ਅਰੇ ਮੱਝਾਂ ਬੰਨਣ ਸਾਰ ਇੱਧਰੋਂ ਕੱਖ ਕੰਡਾ ਕਰਕੇ ਗੋਹਾ ਸਿੱਟ ਕੇ ਮੈਂ ਆਪਦਾ ਇੱਧਰੋਂ ਲਾਈਟਾਂ ਬੰਦ ਕਰ ਗਈ ਸੀਗੀ। ਤੇ ਹੁਣ ਬਸ ਧਾਰਾਂ ਹੀ ਚੋਊਂਗੀ, ਕਿਉਂ ਅੱਜ ਦਿਨ ਚੜ ਗਿਆ, ਅੱਜ ਤਾਂ ਹੁਣ ਇਸ ਤਰ੍ਹਾਂ ਦਿਨ ਚੜ ਗਿਆ, ਹਜੇ ਸਬਜ਼ੀ ਨੂੰ ਲੱਗਣਗੇ ਦੋ ਚਾਰ ਮਿੰਟ। ਤੇ ਸੁਬਾਹ ਉੱਠ ਕੇ ਮੈਂ ਤਾਂ ਰੱਬ ਦਾ ਨਾਮ ਲੈਤਾ ਜਾਂਦਾ ਰਸੋਈ ਦੇ ਵਿੱਚ, ਮੈਂ ਚਾਰ ਦਿਨਾਂ ਵੀ ਟਾਈਮ ਲੱਗਦਾ, ਮੈਂ ਆਪਦਾ ਕੰਮ ਵਧੀਆ ਠੰਡੇ ਠੰਡੇ ਹੋ ਜਾਂਦਾ, ਕਿਉਂਕਿ ਦੁਬਾਰਾ ਤੂੜੀ ਵਾਲੀਆਂ ਟਰਾਲੀਆਂ ਜਿਹੀਆਂ ਆਉਣ ਲੱਗ ਜਾਂਦੀਆਂ ਨੇ, ਫਿਰ ਗੰਦ ਪਿੱਲ ਜਿਹਾ ਤੇ ਡਿੱਗੀ ਜਾਂਦਾ ਵਾ। ਸੁਨੇਹਾ ਉੱਠ ਕੇ ਬਹੁਤ ਸਾਰੇ ਕੰਮ ਹੋ ਜਾਂਦੇ। ਲੋ ਜੀ, ਅੱਜ ਆਪਣੇ ਵੱਢਣ ਜਾਂਦੇ ਨੇ ਕਣਕ, ਰਾਤ ਹੋ ਗਿਆ ਹਨੇਰਾ।
ਸੋਨੀ ਇਹਨੇ ਆਪਣੇ ਕਣਕ ਵੱਢਣ ਆਪਣੇ ਪਲਾਟ ਦੀ ਸੋਨੇ ਦੀ ਖੇਤੀ ਕਰ ਜਾਂਦੇ ਬਾਈ।
ਓਏ ਖਾਨ ਨੂੰ ਫੋਨ ਕਰਕੇ ਕਹਦੇ ਕਹਦੇ ਟਰੈਲੀ ਢੋਲ ਦਾ ਵੀ ਉੱਥੇ ਭਰ ਕੇ ਲਿਆਵਾਂ ਤੇਰਾ ਢੋਲ ਦਾ।
ਆ ਪਿਆ ਉਹ ਧਰ ਲੋ।
ਹਾਂ, ਕਹਿੰਦੇ ਕਹਿੰਦੇ ਬਈ ਆਪਦੇ ਨਾਲ ਚੱਲ ਪਏ ਉੱਥੇ ਆਪਣਾ ਲਾ ਲਈ ਆ ਕੇ ਘਰੇ।
ਉਹ ਗਰਮ ਕੇ ਤੂੰ ਤੇਰੇ ਮੂਹਰੇ ਕਰਦਾ ਕਹਿੰਦਾ, ਤੂੰ ਤੇਰੇ ਮੂਹਰੇ ਢੋਲ
ਹਾਂ, ਤੂੰ ਤੇਰੇ ਮੂਹਰੇ ਕਰ ਦਾਂਗੇ।
ਲਾਹੋਗੇ ਕਿਵੇਂ?
ਕਰਦਾ ਕਹਿੰਦਾ।
ਤੂੰ ਤੇ ਮੂਹਰੇ ਤੇ ਕਰ ਦੋਗੇ, ਲਾਹੋਗੇ ਕਿਵੇਂ?
ਆਪੇ ਕਹਿੰਦਾ ਵੀ ਲਾ ਬਈ ਉਹਦੀ ਟਰੈਲੀ, ਕਹਿੰਦੇ ਵੀ ਟਰੈਲੀ ਆ ਪੱਕ ਬਈ ਤੇਰੀ ਕਣਕ ਤੇ ਹੀ ਕਿਤੇ।
ਜੇਬੀਸੀ ਲਿਆਉਣੀ ਪਊ ਫਿਰ ਲਾਉਣ ਖਾਤਰ।
ਹਾਂ, ਉਹਦਾ ਟਰੈਕਟਰ ਦੇ ਮਗਰ ਟਰੈਲੀ ਪਵਾ ਕੇ ਨਾ ਭਰਾ ਲਿਆ।
ਆ ਇੰਨਾ ਇੰਨਾ ਗਾਰੇ ਨਾਲ ਕੁੜਤਾ ਲਿਬੜਿਆ ਪਾ ਮਗਰੋਂ
ਚੂਹੇ ਨੇ ਢਾਲੇ ਦੀ ਬਈ, ਇਹ ਚੂਹੇ ਨੇ ਢਾਲੇ ਦੀ ਬਈ।
ਟੂਹੀ ਤੋਂ। ਕਹਿੰਦੇ ਮੱਕੀ ਚੂਹੇ ਵਾਲੇ ਦੇ ਖੇਤ ਜਿਹੜੀ ਬੀਜੀ ਆ ਹਨਾ ਸੋਨੀ, ਸਿੱਟ ਜਾਓਗੇ ਚਾਰ ਟੋਕਰੇ, ਸਿੱਟ ਕੇ ਜਾਇਓ, ਚਾਰ ਕੀ ਸਿੱਟਣੇ ਨੇ। ਲੋ ਜੀ, ਕਣਕ ਵੱਢਣ ਜਾਂਦੇ, ਰਾਤ ਹਨੇਰਾ ਵਾਲਾ ਹੋ ਗਿਆ। ਬੀਜੀ ਵੀ ਸਾਰਿਆਂ ਤੋਂ ਮਗਰੋਂ ਤੇ ਵੀਰਪਾਲ ਦੇ ਵਿਆਹ ਤੋਂ ਮਗਰੋਂ ਬੀਜੀ ਤੀ ਹਨਾ।
ਮਗਰੋਂ ਵੀ ਵੱਡੀ ਐ। ਸਾਰਾ ਕੰਮ ਨਿਮੇੜ ਕੇ, ਮੱਕੀ ਬੀਜ ਕੇ, ਰਮਾ ਕੇ। ਉਧਰ ਟਰੈਕਟਰ ਸਟਾਰਟ ਹੋ ਰਿਹਾ ਆਪਣਾ। ਆ ਸੁੱਕੇ ਜੇ ਵਿੱਚ ਹੀ ਰਲਾ ਲਿਓ ਕੱਖ। ਖਾਂਦੀਆਂ ਘੱਟ ਨੇ ਚਾਰ, ਪਾਣੀ ਵਾਲਾ ਪੀਂਦੀਆਂ ਨੇ। ਤੇ ਸਾਇਰਾ ਜੀ ਚਾਚੇ ਕੇ ਕਰਦੇ ਕਰਨਗੇ ਤੂੜੀ, ਤੇ ਚਾਚੇ ਕੇ ਤੂੜੀ ਕਰਨਗੇ। ਪਹਿਲਾਂ ਰੋਟੀ ਖਾਂਦੇ ਆਂਗੇ, ਰੋਟੀ ਖਾ ਕੇ ਰਸੋਈ ਸਾਫ਼ ਕਰ ਦਿਆਂਗੇ। ਚਾਚੇ ਕਾ ਨਿੰਮ ਵੀ ਹਰਾ ਹਰਾ ਫੁੱਟਿਆ ਆ। ਆਪਣੇ ਨਿੰਮ ਦੀ ਵਿਚਾਰੀ ਰੋਡੀ ਸਾਂ ਹੋ ਗਈ, ਰੋਡਾ ਰੋਡਾ ਹੋ ਗਿਆ ਸੁੰਨਾ ਸੁੰਨਾ ਇੱਥੋਂ ਜਾਮਣ ਫੁੱਟਿਆ ਹੀ। ਨਿਬੜ ਗਿਆ ਕੰਮ? ਕਿੱਧਰ ਭੱਗ ਗਏ? ਬਾਹਰ ਵੀ ਸਪੱਟ ਕਰ ਜਾਂਦੇ ਨੇ। ਪਾ ਗਿਆ ਤਾਂ ਹੈ ਹੀ ਨਹੀਂ, ਲੈ ਗਏ ਟਰੈਕਟਰ। ਹੁਣ ਬਾਹਰ ਡਾ ਕੇ ਆਵਾਂ, ਲੰਮੇ ਰੂਟਾਂ ਤੇ ਬਾਹਰ ਹੈ ਤਾਂ ਬਾਗੇ ਪਾ ਕੇ ਚਾਰ ਚੂਰ ਜਾ। ਕਿਵੇਂ ਨੇਰੀ ਨੇ ਥੱਲ ਪਥੱਲ ਮਾਰਿਆ ਪਿਆ ਚੱਕ ਚੱਕ। ਦੇਖੋ ਆਪਣੇ ਬੇਲਾਂ ਕਿੰਨੀਆਂ ਸੋਹਣੀਆਂ ਉੱਗੀਆਂ ਨੇ। ਭੈਣ ਕੀ ਬੇਲ ਤੇ ਗੁਲਾਬੀ ਗੁਲਾਬੀ ਫੁੱਲ, ਕੋਠੀ ਨੇੜੋਂ। ਤੂੜੀ ਕਰ ਰਹੇ ਨੇ ਆਪਣੇ ਗੁਆਂਢੀ। ਸਬਜ਼ੀ ਵਾਲਾ ਭਾਈ ਆਪਣੇ ਦਾ ਕੱਦੂ ਪਿਆ, ਖੇਤੋਂ ਆ ਗਿਆ ਕੱਦੂ। ਸੋਨੀ ਕੇ ਲੱਗਦੇ ਨੇ, ਸੋਨੀ ਲਿਆਇਆ। ਐ ਵੀ ਨਹੀਂ ਬਾਹਰ ਡਾ ਜੀਏ, ਬਸ ਐ ਹੋ ਜਾਣਾ ਵੀ ਚੱਲ ਘਰੇ ਹੈਗੀਆਂ ਨੇ, ਆਪੇ ਕਰ ਲੈਣਗੀਆਂ। ਲੋ ਜੀ, ਇੱਧਰ ਤਾਂ ਰੱਖੀ ਆ ਮੈਂ ਚਾਹ, ਪਤਾ ਨਹੀਂ ਕਿੱਧਰੋਂ ਚੋਰ ਮੋਰੀਆਂ ਜੀਆਂ ਚ ਨੰਗੇ ਆਉਂਦੇ ਨੇ। ਤੇ ਚਾਹ ਧਰੀ ਹੋਈ ਆ, ਫੋਨ ਆ ਗਿਆ ਵਿੱਚ ਕਿਸੇ ਦਾ। ਲੋ ਜੀ, ਵਿੱਚ ਦੀ ਫੋਨ ਆ ਗਿਆ, ਚਾਹ ਧਰੀ ਹੋਈ ਆ, ਪਤਾ ਨਹੀਂ ਸਰਦਾਰ ਜੀ ਕਿੱਧਰੋਂ ਆ ਗਏ। ਮੈਨੂੰ ਤਾਂ ਐ ਸੀਗਾ ਤੁਸੀਂ ਬਾਹਰ ਦਾ ਟਰੈਕਟਰ ਲੈ ਗਏ, ਤੇ ਸਰਦਾਰ ਜੀ ਇੱਧਰੋਂ ਆ ਗਏ ਕਿਸੇ ਪਾਸਿਓਂ ਹੋਰ। ਤੇ ਬੀਬੀ ਕਰ ਰਹੀ ਹੈ ਜੀ ਪਾਠ, ਆਪਾਂ ਹੋਰ ਰੌਲਾ ਨਹੀਂ ਪਾਉਂਦੇ, ਚੁੱਕ ਕੇ ਚਾਹ ਲਿਆ ਕੇ ਦਿੰਦੇ ਆਂਗੇ। ਵਿੱਚ ਦੀ ਫੋਨ ਆ ਗਿਆ। ਬੀਬੀ ਦਾ ਸਵੇਰੇ ਰਹਿੰਦਾ ਉਹ ਪਾਠ, ਅੱਜ ਮੇਰਾ ਵੀ ਰਹਿੰਦਾ ਵਾ। ਜੇ ਸਵੇਰੇ ਰਹਿ ਜਾਂਦਾ ਫਿਰ ਅਸੀਂ ਇਹੋ ਜਿਹੇ ਵੇਲੇ ਕੰਮ ਧੰਦਾ ਕਰਕੇ ਕਰ ਲਾਂਗੇ। ਮੈਂ ਹੁਣ ਦੁਬਾਰੇ ਨਹਾ ਕੇ ਫੇਰ ਪਾਉਂਗੀ। ਚਾਹ ਨੂੰ ਉਬਾਲੀ ਆ ਜਾਣ ਤਾਂ ਫਿਰ ਪਾਉਣੇ ਆਂਗੇ।
ਨਾ ਹੈ ਜੀ ਫਿਰ ਚਾਹ ਮੈਂ ਪੀਣੀ ਆਂਗੀ, ਜੇ ਬੀਬੀ ਨੇ ਪੀਣੀ ਹੋਊ ਘੁੱਟ ਪਾਟ ਕਰਕੇ ਪੀ ਲੂਗੀ, ਥੋੜੀ ਛੱਡ ਦੂੰਗੀ। ਸਰਦਾਰ ਜੀ ਵੀ ਥੋੜੀ ਹੀ ਪੀਂਦੇ ਨੇ ਚਾਹ। ਦੁੱਧ ਪਾਇਆ ਵਾਲੀ ਆ ਜਾਣ ਦੋ। ਲੋ ਜੀ, ਜਿਹੜਾ ਟਾਈਮ ਆ ਹੁਣ ਚਾਰ ਵੱਜਣ ਵਾਲੇ ਨੇ, ਕਿ ਵੱਜ ਗਏ?
ਵੱਜੇ ਨਹੀਂ ਜੀ।
ਚਾਰ ਵੱਜਣ ਵਾਲੇ ਨੇਗੇ। ਇੱਧਰ ਆਪਣਾ ਕੱਦੂ ਭੁੱਜਦਾ ਹੈਗਾ, ਇੱਧਰ ਆਪਣਾ ਬਣਦਾ ਜੀ ਘਿਓ। ਹੁਣ ਦੁਪਹਿਰੇ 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 ਮੈਂ ਮਲਾਈ ਰਿੜਕੀ ਤੇ ਘਿਓ ਬਣਦਾ ਹੈਗਾ। ਸਾਰਾ ਦਿਨ ਕੰਮ ਨਹੀਂ ਮੁੱਕਦੇ ਹੈਗੇ, ਜੇ ਕਰਨ ਜੇ ਕਰਨ ਲੱਗੇ ਸਾਰਾ ਦਿਨ ਮੁੱਕਦੀ, ਜੇ ਛੱਡ ਕੇ ਬਹਿ ਜਾ ਫਿਰ ਸਾਰਾ ਦਿਨ ਬੈਠੇ ਰਹਿਣੇ ਆਂਗੇ ਵੀ ਚਲ ਕੱਲ ਨੂੰ ਕਰ ਲਾਂਗੇ, ਕੱਲ ਨੂੰ ਕਰ ਲਾਂਗੇ। ਇੱਕ ਤਾਂ ਤੂੜੀ ਤੋਂ ਡਰ ਲੱਗਦਾ ਰੇਣ ਦੀ ਉੱਤੇ ਉਹ ਡਿੱਗੀ ਜਾਂਦੀ ਹੈ। ਤੇ ਇੱਧਰ ਬਣਦਾ ਜੀ ਘਿਓ ਆਪਣਾ। ਜੇ ਮੱਝਾਂ ਬੰਨਣ ਵਾਲੀਆਂ ਪਈਆਂ ਨੇ ਤੇ ਕੱਖਾਂ ਤੇ ਦਾਣਾ ਵੀ ਪਾਉਣ ਵਾਲਾ ਹੋਊ ਅੱਜ ਨਾ, ਸਰਦਾਰ ਜੀ ਨੇ ਪਾਏ ਸਵੇਰੇ ਕੱਖ। ਤੇ ਬੀਬੀ ਵਾਲੀ ਨਣਦ ਨਾਲ ਗੱਲਾਂ ਕਰੀ ਜਾਂਦੇ ਨੇ, ਫੋਨ ਲਾ ਰੱਖਿਆ ਨਣਦ ਨੇ, ਭੂਆ ਜੀ ਨੇ ਸਾਡੀ ਨੇ। ਜੇ ਹੁਣ ਆਪਾਂ ਮੱਝਾਂ ਬੰਨੇ ਇਹ ਘੱਟ ਕਰਕੇ ਨਿਕਲਦਾ ਤਾਂ ਨਾ ਆਉਂਦੇ ਨੂੰ ਘਿਓ। ਮੱਖਣੀ ਤਾਂ ਖੁਰਕੀ ਹੈਗਾ। ਉਦਣ ਮੈਂ ਨਾ ਘਿਓ ਵਾਲੀ ਵੀਡੀਓ 'ਚ ਕਿਹਾ ਸੀ ਵੀ ਘਿਓ ਦਾ ਰੇਟ ਗਿਆਰਾਂ ਸੌ ਨੂੰ ਆ। ਭੈਣਾਂ ਨੇ ਬਹੁਤ ਸਾਰੇ ਕਮੈਂਟ ਕੀਤੇ ਵੀ ਸਾਢੇ ਛੇ ਸੌ ਨੂੰ ਆ, ਸਾਢੇ ਸੱਤ ਸੌ ਨੂੰ ਆ, ਕੋਈ ਭੈਣ ਕਹਿੰਦੀ ਸਾਢੇ ਹਜ਼ਾਰ ਨੂੰ ਆ, ਹਨਾ। ਤੇ ਸਾਡੇ ਤਾਂ ਜੀ ਦੁੱਧ ਮਹਿੰਗਾ ਲੱਗਦਾ, ਫਿਰ ਦੁੱਧ ਦੇ ਹਿਸਾਬ ਨਾਲ ਹੀ ਘਿਓ ਆ। ਜੇ ਆਪਾਂ ਪੱਚੀ ਲੀਟਰ ਦੁੱਧ ਗਰਮ ਕਰਾਂਗੇ ਤਾਂ ਕਿਲੋ ਘਿਓ ਬਣਦਾ। ਦੇਖ ਲਓ ਪੱਚੀ ਲੀਟਰ ਦੁੱਧ ਕਿੰਨੇ ਦਾ ਹੋ ਗਿਆ, ਫਿਰ ਖੇਚਲਾ ਕਿੰਨੀ ਹੋ ਗਈ, ਤੱਤਾ ਧਰ ਲੈ, ਰਿੜਕ ਲੈ, ਘਿਓ ਬਣਾ ਲੈ। ਆ ਹੁਣ ਮੈਨੂੰ ਕਿਹੜਾ ਵੇਲਾ ਹੋ ਗਿਆ ਗਰਮੀ 'ਚ, ਇੱਥੇ ਅੱਧਾ ਘੰਟਾ ਮੈਂ ਗਰਮੀ 'ਚ ਖੜੂੰਗੀ, ਹਨਾ। ਹਜੇ ਮੈਂ ਆਪਦੀ ਮਿਹਨਤ ਨਹੀਂ ਲਾਉਂਦੀ ਹੈਗੀ। ਤੇ ਕਿੰਨੀ ਮਹਿੰਗੀ ਆ, ਸਤਾਰਾਂ ਸੌ ਦੀ ਬੋਰੀ ਤਾਂ ਹੋ ਗਈ ਹੈ ਜੀ ਫੀਡ ਦੀ, ਦੋ ਹਜ਼ਾਰ ਦੀ, ਬਾਈ ਸੌ ਦੀ ਬੋਰੀ ਹੋ ਗਈ ਹੈਗੀ ਖਲ ਦੀ, ਤੂੜੀ ਚਾਰ ਪੈਂਦਾ ਗਾ। ਸਾਧਨ ਗੋਹੇ 'ਚ ਗੋਹਾ ਚੱਕ ਦਿਆਂਗੇ ਹਨਾ, ਹੱਥਾਂ 'ਤੇ ਮੁਸਕ ਆਉਂਦਾ। ਬਹੁਤ ਬਹੁਤ ਸਾਰੇ ਕਹਿੰਦੇ ਨੇ ਵੀ ਭੈਣ ਤੂੰ ਹੱਥ ਨਾਲ ਗੋਹਾ ਨਾ ਪਾ, ਹੱਥ ਤੋਂ ਬਿਨਾਂ ਗੋਹਾ ਚੱਕਿਆ ਨਹੀਂ ਜਾਂਦਾ ਜੀ। ਕੀ ਕਰੀਏ, ਜਿਹੜਾ ਕੰਮ ਹੱਥ ਨਾਲ ਬਣਦਾ ਉਹ ਹਨਾ ਕਿਸੇ ਕਹੀ ਕਹੀਆਂ ਨਾਲ ਫੌੜਾਂ ਨਾਲ ਨਹੀਂ ਬਣਦਾ। ਜਿਹੜੀ ਸਫਾਈ ਹੱਥ ਨਾਲ ਪੈਂਦੀ ਹੈ ਗੋਹੇ ਦੀ ਹਨਾ, ਉਹ ਤਾਂ ਗਾਹਾਂ ਦੀ ਗਾਹਾਂ ਵਧੀ ਜਾਂਦਾ ਜੇ ਕਹੀ ਨਾਲ ਪਾਉਣ ਲੱਗ ਦਿਆਂਗੇ। ਆਪਣੀ ਕਿਹੜਾ ਭੈਣ ਕੋਈ ਆਹੀ ਹੈ ਹਨਾ। ਤੇ ਚਲੋ ਤੁਹਾਡੇ ਹੁੰਦਾ ਹੋਊ ਘੱਟ ਰੇਟ, ਚਲੋ ਜੇ ਆਪਾਂ ਘੱਟ ਕਰ ਗਏ ਆ ਤੇ ਤੇ ਪੱਕੇ ਕੇਰਾ ਕੜਛੀ ਫੇਰ ਜਾਣੇ ਆਪ ਘੱਟ ਕਰ ਜਾਣਾ ਗੈਸ, ਕਿਉਂਕਿ ਮੱਛੀ ਦੀ ਆਪਣੀ ਸਬਜ਼ੀ।
ਸੁੱਕਾ ਕੱਦੂ ਭੁੰਨ ਕੇ ਤੇ ਲੂਣ ਮਿਰਚ ਪਾ ਦਾਂਗੇ, ਬਾਅਦ ਚ ਦੁੱਧ ਪਾ ਦਾਂਗੇ, ਵਿੱਚ ਪਿਆਜ਼ ਪਾਏ ਹੋਏ ਨੇ, ਤਾਂ ਸਾਰਾ ਕੁਝ ਪਾਇਆ ਹੋਇਆ ਹੈਗਾ। ਲੈ ਆਰਾਮ ਨਾਲ ਬੈਠੀਆਂ ਨੇ, ਚਾਰ ਵੱਜਣ ਵਾਲੇ, ਪੰਜ ਚਾਰ ਮਿੰਟ ਹੀ ਰਹਿੰਦੇ ਹੋਣਗੇ। ਮੱਝਾਂ ਨਹੀਂ ਪਹਿਲਾਂ ਐਡਾ ਟੋਕਰਾ ਭਾਂਡਿਆਂ ਦਾ ਮਾਂਜੇ। ਆਹ ਡੱਬੇ ਲਿਆਂਦੇ ਨੇ ਮੰਗ ਕੇ, ਇਹ ਧੋ ਕੇ ਧੋ ਧੋ ਕੇ ਕਿਆ ਪਾਉਣਾ,
ਕਿੱਥੋਂ ਲਿਆਈਆਂ? ਇਹ ਕਿੱਥੋਂ ਲਿਆਈਆਂ?
ਮੰਗ ਲਿਆਉਣੀ ਆ ਯਾਰ ਹੁਣ।
ਹੂੰ।
ਹਾਂ ਠੀਕ ਆ। ਆਪਾਂ ਉਹ ਧੋ ਕੇ ਪਾਉ ਕੇ ਉਹ ਚ ਸਰਫ ਨਾਲ ਧੋਊਂਗੀ ਤੱਤਾ ਪਾਣੀ ਕਰਕੇ। ਉਹ ਉਹ ਦਾਣਾ ਵੀ ਨੀ ਪਾਇਆ ਹੋਇਆ ਹਲੇ, ਮੈਂ ਖੋਲ ਲਿਆ। ਇੱਧਰ ਕਿੱਧਰ ਭੱਜ ਗਿਆ? ਫੜ। ਦਾਣਾ ਨੀ ਪਾਇਆ ਜਿਹਦੇ ਕਰਕੇ ਮੈਂ ਭੱਜੀ ਫਿਰਦੀ ਐ। ਅੱਗੇ ਦਾਣੇ ਤੇ ਖੜ ਜਾਂਦੀ, ਦੂਜਾ ਦਾਣਾ ਵੀ ਉਦੋਂ ਲਿਆਉਣ ਵਾਲਾ ਹੋਊਗਾ ਹਨਾ। ਆਇਆ ਅੱਜ ਮੈਂ ਤਾਂ ਐ ਕਿ ਮੈਂ ਤੁਸੀਂ ਹੈਗੇ ਹੋ ਘਰੇ ਕਰ ਦੋਗੇ। ਆਇਆ ਖੜ ਜਾ, ਹਾਂ ਨੀਵੇਂ ਪਾ। ਕਾਹ ਚ ਹੈਗਾ।
ਬੱਠਲ ਦਾ ਭਰਿਆ ਪਿਆ।
ਮੈਂ ਹੀ ਭਰਿਆ ਹੋਊਗਾ ਕਰਕੇ ਭੁੱਲ ਜਾਣੀ। ਹਾਂ, ਸਾਰੀਆਂ ਨੂੰ ਪਾਉਂਗੀ। ਲੋ ਜੀ, ਆਪਣਾ ਘਿਓ ਬਣ ਗਿਆ ਹੈਗਾ। ਘਿਓ ਬਣਾ ਕੇ ਇੱਥੇ ਨਾ ਰਸੋਈ 'ਚ ਹੀ ਧਰ ਰੱਖਿਆ ਮੈਂ ਬਾਹਰਲੀ 'ਚ ਇੱਥੇ, ਕਿਉਂਕਿ ਸੱਤ ਵਾਲਾ ਪੱਖਾ ਚੱਲਦਾ ਗਾ, ਇਹ ਠੰਡਾ ਹੋ ਜਾਊਗਾ। ਤੇ ਮੈਂ ਧਰ ਦਿਆਂਗੀ ਸੁਖਮਨ ਹੋਰਾਂ ਦੀ ਚਾਹ, ਸੁਖਮਨ ਹੋਰਾਂ ਦੀ ਚਾਹ। ਤੇ ਜਦੋਂ ਛੋਟੇ ਹੁੰਨੇ ਆ ਆਪਾਂ, ਉਦੋਂ ਤਾਂ ਆਪਾਂ ਗੱਲ ਭੁੱਲ ਜਾਣੇ ਆ ਨਾ ਜੀ। ਤੇ ਗੱਲ ਉਦੋਂ ਵੱਡੇ ਆਪਣੇ ਘਰ ਦੇ ਮਾਂ ਪਿਓ, ਜਦੋਂ ਆਪਾਂ ਨੀ ਕਹਿੰਦੇ ਹੁੰਦੇ ਬਚਪਨ 'ਚ, ਪਤਾ ਨਹੀਂ ਮਾਂ ਵੀ ਫਲਾਨਾ ਗੱਲ ਕਰਦਾ ਤੇ ਆਪਣੀ ਕਰਦਾ ਤੇ ਐਂ ਪਤਾ ਨਹੀਂ ਕੀ ਕਰਦਾ ਸੀ ਹਨਾ। ਤੇ ਉਦੋਂ ਆਪਣੇ ਮਾਂ ਪਿਓ ਕਹਿੰਦੇ ਹੁੰਦੇ ਸੀ, ਤੂੰ ਯਾਦ ਰੱਖਣੀ ਸਿੱਖ, ਵੀ ਗੱਲ ਯਾਦ ਰੱਖਣੀ ਸਿੱਖ, ਯਾਦ ਕਰਨੀ ਸਿੱਖ। ਜਦੋਂ ਹੁਣ ਆਪਾਂ ਵੱਡੇ ਹੋ ਗਏ ਹਾਂ ਜੀ ਹਨਾ, ਆਪਾਂ ਨੂੰ ਗੱਲਾਂ ਯਾਦ ਰਹਿਣ ਲੱਗ ਗਈਆਂ। ਤੇ ਆਪਾਂ ਨੂੰ ਹੁਣ ਆਪਣੇ ਤੋਂ ਵੱਡੇ ਨੇ ਜਿਹੜੇ ਸਿਆਣੇ, ਉਹ ਕਹਿੰਦੇ ਨੇ ਤੂੰ ਗੱਲ ਭੁੱਲਣੀ ਸਿੱਖ।
ਤੇ ਸਮਝ ਨਹੀਂ ਆਉਂਦੀ, ਬਚਪਨ ਪਿਆਰਾ ਸੀ, ਬਚਪਨ ਵਧੀਆ ਸੀ ਕਿ ਬਚਪਨ ਵਧੀਆ ਸੀ, ਬਚਪਨ ਹੀ ਵਧੀਆ ਸੀਗਾ ਜੀ ਉਦੋਂ। ਤੇ ਸਮਝ ਨਹੀਂ ਆਉਂਦੀ ਵੀ ਕੀ ਕਹਾਣੀ ਹੈ ਇਹ। ਤੇ ਕਿਉਂਕਿ ਜਦੋਂ ਵੱਡੇ ਹੁੰਦੇ ਆ ਉਦੋਂ ਆਪਾਂ ਨੇ ਗੱਲਾਂ ਯਾਦ ਰਹਿੰਦੀਆਂ ਨੇ, ਔਖੇ ਵੇਲੇ ਜਿਹੜੀਆਂ ਗੱਲਾਂ ਹਨਾ ਕਿਸੇ ਨੇ ਕਹੀਆਂ ਹੁੰਦੀਆਂ ਨੇ ਉਹ ਚੁੱਭਦੀਆਂ ਨੇ ਥੋੜ੍ਹੀਆਂ ਜਿਹੀਆਂ, ਥੋੜ੍ਹੀਆਂ ਜਿਹੀਆਂ ਕਿਉਂ, ਬਹੁਤ ਹੀ ਚੁੱਭਦੀਆਂ ਹੁੰਦੀਆਂ ਨੇਗੀਆਂ। ਤੇ ਫਿਰ ਉਹ ਗੱਲਾਂ ਯਾਦ ਆਉਂਦੀਆਂ ਨੇ ਜਦੋਂ ਹਨਾ ਵੀ ਫਲਾਣੇ ਫਲਾਣੇ ਵੇਲੇ ਆਪਾਂ ਨੂੰ ਫਲਾਣੇ ਨੇ ਆਹ ਗੱਲ ਆਖੀ, ਆਪਾਂ ਅੱਜ ਆਪਾਂ ਇੱਥੇ ਆ ਜੀ ਆਪਾਂ ਕਹੀਏ ਹਨਾ। ਤੇ ਬਚਪਨ ਵਧੀਆ ਹੁੰਦਾ ਜੀ, ਕਿਉਂਕਿ ਬਚਪਨ ਦੀ ਗੱਲ ਆਪਾਂ ਨੂੰ ਬੱਚਿਆਂ ਨਿਆਣੇ ਆਂਗੇ ਹਨਾ, ਆਪਾਂ ਨੂੰ ਨਿਆਣਪਣੇ 'ਚ ਆਪਾਂ ਨੂੰ ਪਤਾ ਨਹੀਂ ਲੱਗਦਾ ਹੈਗਾ, ਬਚਪਨ ਆਪਾਂ ਨੂੰ ਬਹੁਤ ਵਧੀਆ ਲੱਗਦਾ ਗਾ। ਚਲੋ ਜੀ, ਮੈਂ ਚਾਹ ਧਰਦੀ ਆਂਗੀ, ਸੁਖਮਨ ਹੋਰੀਆਂ ਆ ਗਈਆਂ ਨੇ ਤੇ ਆਪਾਂ ਕਰ ਦਿਆਂਗੇ ਵੀਡੀਓ ਐਂਡ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਵੀਡੀਓ ਤੁਹਾਨੂੰ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਨਹੀਂ ਚਾਹ ਕਰਦੇ ਕਰਦੇ ਮੇਰਾ ਘਿਓ ਠੰਡਾ ਹੋ ਜਾਊਗਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।